ਜਿਹੜਾ ਡਰਾਈਵਰ ਸੀਗਾ, ਉਹਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ। ਬੱਚੇ ਗੋਲ ਗੱਪੇ ਖਵਾਉਣ ਨੂੰ ਲੈਣ ਗਏ ਚਾਚਾ ਉਹਨਾਂ ਦਾ। ਜਦੋਂ ਮੁੜ ਕੇ ਤਾਂ ਮੁੰਡੇ ਨੇ ਆਵਾਜ਼ ਮਾਰੀ, ਉੱਥੇ ਖੜੋ ਗਏ। ਇੱਕ ਸਾਈਡ ਤੇ ਖੜੇ ਸੀਗੇ, tipper ਵਾਲਾ ਆਇਆ, ਪਰ ਉਹ ਖੰਭੇ ਤੋਂ ਲੈ ਕੇ ਘੜੀਸਦਾ ਲੈ ਕੇ ਆ ਗਿਆ ਉਹਨਾਂ ਨੂੰ। ਉਹਦੇ ਵਿੱਚ ਇੱਕ ਪੋਤਾ, ਇੱਕ ਪੋਤੀ ਸਾਡੀ ਸੀਗੀ, ਇੱਕ ਪੋਤਾ ਸੀ ਮੇਰੇ ਭਰਾ ਦਾ, ਨਾਲ ਹੀ ਦੋਨੇ, ਉਹਨਾਂ ਦੀ ਮੌਤ ਹੋ ਗਈ। ਇੱਕ ਜਿਹੜਾ ਮੁੰਡਾ ਨੌਜਵਾਨ ਆਕਾਸ਼ ਆ, ਉਹਨਾਂ ਦੀ ਮੌਤ ਹੋਈ ਹੈ। ਬਹੁਤ ਦਰਦਨਾਕ ਘਟਨਾ ਹੋਈ ਹੈ ਜੀ। ਜੇ ਕੋਈ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਨਸ਼ੇ ਵਿਰੁੱਧ ਯੁੱਧ ਕਰਾ ਰਹੇ ਹਾਂ, ਤੇ ਉਹਦੇ ਵਿੱਚ ਭੁੱਕੀ ਜਿਹੀ ਸੀਗੀ, ਦੱਸਿਆ ਲੋਕਾਂ ਨੇ, ਤੇ ਕੈਪਸੂਲ ਹੀ ਸ਼ਰਾਬ ਦੀਆਂ ਤਿੰਨ ਬੋਤਲਾਂ ਪਈਆਂ ਸੀਗੀਆਂ।
ਇੱਕ ਨੌਜਵਾਨ ਤੇ ਗੰਭੀਰ ਜ਼ਖਮੀ ਹੋਇਆ, ਜਿਹਨੂੰ ਰੈਫਰ ਕੀਤਾ ਗਿਆ, ਉਹਦੀ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਬਣੇ ਹੋਏ?
ਸਰ, ਉਹ ਰਾਤ ਅਸੀਂ ਪਹਿਲਾਂ ਦਸੂਹੇ ਭੇਜਿਆ ਸੀ, ਫਿਰ ਉਹ ਚਲ ਗਏ ਅੰਮ੍ਰਿਤਸਰ ਭੇਜਤਾ ਉਹਨੂੰ, ਸ- ਸੱਟ ਲੱਗੀ ਹੋਈ ਸੀ। ਹੁਣ ਉਹ ਉੱਥੋਂ ਕਹਿੰਦੇ ਵੀ ਹੁਣ ਨਾਰਮਲ ਹੋਇਆ ਤੇ ਹੁਣ ਉਹਨੂੰ ਲੈ ਕੇ ਆ ਰਹੇ ਹਾਂ। ਇੱਕ ਲੜਕੀ ਸੀਗੀ ਛੋਟੀ, ਉਹ ਮੁਕੇਰੀਆਂ ਦਾਖਲ ਸੀਗੀ, ਉਹਨੂੰ ਆਪਾਂ ਲੈ ਆਏ।
ਲੱਗਦਾ ਨਹੀਂ ਆਏ ਦਿਨ ਟਿੱਪਰਾਂ ਵਾਲਿਆਂ ਨਾਲ ਅੱਗੇ ਵੀ ਹਾਦਸੇ ਵਾਪਰ ਰਹੇ ਨੇ, ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਸਰ, ਮੈਂ ਤਾਂ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰਾ, ਜਿੱਥੇ ਸਾਡੇ ਮੁਹੱਲੇ ਹੈਗੇ ਆ, ਇੱਥੇ ਮੈਂ ਬੇਨਤੀ ਕਰਦਾ ਹਾਂ ਪੀ ਡਬਲਯੂ ਡੀ ਮਹਿਕਮੇ ਨੂੰ ਕਿ ਉੱਥੇ ਸਪੀਡ ਬ੍ਰੇਕਰ ਬਣਾਏ ਜਾਣ, ਕਿਉਂਕਿ ਸਕੂਲ ਆ ਉੱਥੇ, ਉੱਧਰ ਬੱਚੇ ਆਉਂਦੇ ਜਾਂਦੇ ਆ, ਰੋਜ਼ ਇੱਕ ਅੱਧਾ ਹਾਦਸਾ ਹੁੰਦਾ ਆ। ਸਾਰੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇੱਥੇ ਸਪੀਡ ਬ੍ਰੇਕਰ ਬਣਾਏ ਜਾਣ।
ਰਾਤ ਇੱਕ tipper ਵੱਲੋਂ ਅਹ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਡਲਕੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਕਹਿੰਦੇ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਦੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਅਗਲੀ ਕਾਰਵਾਈ ਕੀ ਕੀਤੀ ਜਾਵੇ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੀ।
ਜਿਹੜਾ ਡਰਾਈਵਰ ਸੀਗਾ, ਉਹਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ। ਬੱਚੇ ਗੋਲ ਗੱਪੇ ਖਵਾਉਣ ਨੂੰ ਲੈਣ ਗਏ ਚਾਚਾ ਉਹਨਾਂ ਦਾ। ਜਦੋਂ ਮੁੜ ਕੇ ਤਾਂ ਮੁੰਡੇ ਨੇ ਆਵਾਜ਼ ਮਾਰੀ, ਉੱਥੇ ਖੜੋ ਗਏ। ਇੱਕ ਸਾਈਡ ਤੇ ਖੜੇ ਸੀਗੇ, tipper ਵਾਲਾ ਆਇਆ, ਪਰ ਉਹ ਖੰਭੇ ਤੋਂ ਲੈ ਕੇ ਘੜੀਸਦਾ ਲੈ ਕੇ ਆ ਗਿਆ ਉਹਨਾਂ ਨੂੰ। ਉਹਦੇ ਵਿੱਚ ਇੱਕ ਪੋਤਾ, ਇੱਕ ਪੋਤੀ ਸਾਡੀ ਸੀਗੀ, ਇੱਕ ਪੋਤਾ ਸੀ ਮੇਰੇ ਭਰਾ ਦਾ, ਨਾਲ ਹੀ ਦੋਨੇ, ਉਹਨਾਂ ਦੀ ਮੌਤ ਹੋ ਗਈ। ਇੱਕ ਜਿਹੜਾ ਮੁੰਡਾ ਨੌਜਵਾਨ ਆਕਾਸ਼ ਆ, ਉਹਨਾਂ ਦੀ ਮੌਤ ਹੋਈ ਹੈ। ਬਹੁਤ ਦਰਦਨਾਕ ਘਟਨਾ ਹੋਈ ਹੈ ਜੀ। ਜੇ ਕੋਈ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਨਸ਼ੇ ਵਿਰੁੱਧ ਯੁੱਧ ਕਰਾ ਰਹੇ ਹਾਂ, ਤੇ ਉਹਦੇ ਵਿੱਚ ਭੁੱਕੀ ਜਿਹੀ ਸੀਗੀ, ਦੱਸਿਆ ਲੋਕਾਂ ਨੇ, ਤੇ ਕੈਪਸੂਲ ਹੀ ਸ਼ਰਾਬ ਦੀਆਂ ਤਿੰਨ ਬੋਤਲਾਂ ਪਈਆਂ ਸੀਗੀਆਂ।
ਇੱਕ ਨੌਜਵਾਨ ਤੇ ਗੰਭੀਰ ਜ਼ਖਮੀ ਹੋਇਆ, ਜਿਹਨੂੰ ਰੈਫਰ ਕੀਤਾ ਗਿਆ, ਉਹਦੀ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਬਣੇ ਹੋਏ?
ਸਰ, ਉਹ ਰਾਤ ਅਸੀਂ ਪਹਿਲਾਂ ਦਸੂਹੇ ਭੇਜਿਆ ਸੀ, ਫਿਰ ਉਹ ਚਲ ਗਏ ਅੰਮ੍ਰਿਤਸਰ ਭੇਜਤਾ ਉਹਨੂੰ, ਸ- ਸੱਟ ਲੱਗੀ ਹੋਈ ਸੀ। ਹੁਣ ਉਹ ਉੱਥੋਂ ਕਹਿੰਦੇ ਵੀ ਹੁਣ ਨਾਰਮਲ ਹੋਇਆ ਤੇ ਹੁਣ ਉਹਨੂੰ ਲੈ ਕੇ ਆ ਰਹੇ ਹਾਂ। ਇੱਕ ਲੜਕੀ ਸੀਗੀ ਛੋਟੀ, ਉਹ ਮੁਕੇਰੀਆਂ ਦਾਖਲ ਸੀਗੀ, ਉਹਨੂੰ ਆਪਾਂ ਲੈ ਆਏ।
ਲੱਗਦਾ ਨਹੀਂ ਆਏ ਦਿਨ ਟਿੱਪਰਾਂ ਵਾਲਿਆਂ ਨਾਲ ਅੱਗੇ ਵੀ ਹਾਦਸੇ ਵਾਪਰ ਰਹੇ ਨੇ, ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਸਰ, ਮੈਂ ਤਾਂ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰਾ, ਜਿੱਥੇ ਸਾਡੇ ਮੁਹੱਲੇ ਹੈਗੇ ਆ, ਇੱਥੇ ਮੈਂ ਬੇਨਤੀ ਕਰਦਾ ਹਾਂ ਪੀ ਡਬਲਯੂ ਡੀ ਮਹਿਕਮੇ ਨੂੰ ਕਿ ਉੱਥੇ ਸਪੀਡ ਬ੍ਰੇਕਰ ਬਣਾਏ ਜਾਣ, ਕਿਉਂਕਿ ਸਕੂਲ ਆ ਉੱਥੇ, ਉੱਧਰ ਬੱਚੇ ਆਉਂਦੇ ਜਾਂਦੇ ਆ, ਰੋਜ਼ ਇੱਕ ਅੱਧਾ ਹਾਦਸਾ ਹੁੰਦਾ ਆ। ਸਾਰੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇੱਥੇ ਸਪੀਡ ਬ੍ਰੇਕਰ ਬਣਾਏ ਜਾਣ।
ਰਾਤ ਇੱਕ tipper ਵੱਲੋਂ ਇਹ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਡਲਕੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਕਹਿੰਦੇ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਣ ਤੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਅਗਲੀ ਕਾਰਵਾਈ ਕੀ ਕੀਤੀ ਜਾਵੇ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੀ।